Ladies and gentlemen, are you ready?
ਹਾਂਜੀ।
ਬਈ ਐਨਕਾਂ ਦੀ ਦੁਕਾਨ ਆ ਯਾਰ?
ਮਰੂਦਾ ਦੀ ਰੇਹੜੀ ਲਾਈ ਆ।
ਯਾਰ ਗੁਰੂਆ, ਅੱਗੇ ਹੀ ਪਿਆ, ਬੋਣੀ ਨਹੀਂ ਹੋਈ ਸਵੇਰ ਦੀ।
ਤੇਰੇ ਵਰਗਿਆਂ ਨੇ ਆਉਣਾ ਤੇ ਬੋਹਣੀ ਸਵਾਹ ਹੋਣੀ ਆ।
ਬਈ ਯਾਰ, ਕੋਈ ਮਹਿੰਗੀ ਜਿਹੀ ਐਨਕ ਵਿਖਾ ਦੇ।
ਜਿਹੜੇ ਹਿਸਾਬ ਨਾਲ ਤੇਰਾ ਮੂੰਹ ਆ, ਮੈਨੂੰ ਲੱਗਦਾ ਤੂੰ ਸੇਲ ਚੋਂ ਨਹੀਂ ਲੈਣੀ।
ਉਹ ਯਾਰ ਲਾਉਂਗਾ ਯਾਰ, ਐਨਕ ਦਿਖਾ ਤਾਂ ਸਹੀ ਭਰਾਵਾ, ਮੈਨੂੰ ਗੁੱਚੀ ਦੀ ਐਨਕ ਦੇ ਦੇ।
ਆਪਦੀਆਂ ਟੰਗੀਆਂ ਸਾਰੀਆਂ, ਗੁੱਚੀ ਗੱਚੀ ਦੀਆਂ ਇਹ ਟੰਗੀਆਂ।
ਯਾਰ ਏਸੀ ਤਾਂ ਛੱਡ, ਗਰਮੀ ਬਹੁਤ ਆ ਯਾਰ।
ਜਿਹੜੇ ਹਿਸਾਬ ਨਾਲ ਤੇਰਾ ਮੂੰਹ ਆ, ਮੈਨੂੰ ਲੱਗਦਾ ਮੈਨੂੰ ਪੱਖਾ ਵੀ ਬੰਦ ਕਰਨਾ ਪੈਣਾ ਪਤੰਦਰਾ।
ਆਹ ਵਾਲੀ ਐਨਕ ਵਿਖਾ ਦੇ ਯਾਰ।
ਉਹ ਹੈਲੋ, ਪਿੱਛੇ ਹੋ ਕੇ ਗੱਲ ਕਰ ਤੇਰੇ ਇੱਥੇ ਜੇ।
ਉਹ ਭਰਾਵਾ, ਐਨਕਾਂ ਤਾਂ ਨਹੀਂ ਦਿਖਾਉਣੀਆਂ, ਨਿਗਾਹ ਤਾਂ ਚੈੱਕ ਕਰਦੇ ਮੇਰੀ।
ਮੈਨੂੰ ਲੱਗਦਾ ਤੇਰਾ ਦਿਮਾਗ ਚੈੱਕ ਕਰਨਾ ਪੈਣਾ ਮੈਨੂੰ।
ਗਲਾ ਸੁੱਕਿਆ ਪਿਆ, ਮੈਨੂੰ ਕੋਈ ਠੰਡਾ ਠੰਡਾ ਬਈ ਪਾਣੀ ਪੂਣੀ ਦਾ ਪੁੱਛਿਆ ਕਰੋ ਗਾਹਕ ਨੂੰ।
ਗੋਲੀ ਵਾਲਾ ਬੱਤਾ ਨਾ ਮੰਗਾਦਾ ਤੈਨੂੰ ਬਾਹਰੋਂ ਮੈਂ।
ਯਾਰ ਕੋਈ ਵਜਨਦਾਰ ਜੀ ਐਨਕ ਵਿਖਾ ਦੇ, ਵਜਨਦਾਰ।
ਇੱਟ ਬੰਨਦਾ ਐਨਕ ਨਾਲ ਤੂੰ।
ਉਹ ਹੈਲਮਟ ਕਾਹਤੋਂ ਰੱਖਿਆ ਉੱਤੋਂ? ਇੱਟਾਂ ਡਿੱਗਦੀਆਂ ਵਾ। ਆਹ ਕੀ ਚੀਜ਼ ਆ ਯਾਰ?
ਆਹ ਤਰ੍ਹਾਂ ਦਾ ਰੁਪਈਆ ਪਾ ਕੇ ਮੂਵੀ ਵਿਖਾਈ ਦੀ ਇਹਦੇ 'ਚ, ਵੇਖਣੀ ਹੈ ਬਈ? ਮੈਨੂੰ ਲੱਗਦਾ ਤੂੰ ਲੈਣਾ ਲੂਣਾ ਹੈ ਨਹੀਂ ਕੁਛ, ਤੇ ਉਹ ਵੇਖ ਰਾਹ ਦੁਕਾਨ ਦਾ ਚੱਲ।
ਉਹ ਭਰਾਵਾ, ਡੱਬਿਆਂ 'ਚ ਦੱਸ ਦੇ ਕੀ ਆ।
ਡੱਬਿਆਂ ਦੇ ਗੁਰੂਆ ਮੈਂ ਗੰਦ ਪਾ ਕੇ ਰੱਖੀ ਹੈ, ਸਮਾਨ ਹੀ ਪਿਆ ਹੁੰਦਾ ਜੇ।
ਆਹ ਕੀ ਆ ਯਾਰ?
ਇਹ ਰਾਸ਼ਨ ਕਾਰਡ ਆ।
ਬਈ ਕਹਿਣ ਨੂੰ ਕੀ ਕਹਿਣਾ ਯਾਰ, ਸਫਾਈ ਬਹੁਤ ਆ ਤੇਰੀ ਦੁਕਾਨ ਤੇ।
ਜਿਹੜੇ ਹਿਸਾਬ ਨਾਲ ਤੂੰ ਗੱਲਾਂ ਕਰਦਾ, ਮੈਨੂੰ ਲੱਗਦਾ ਦੁਕਾਨ ਸਾਫ਼ ਕਰਨ ਨੂੰ ਫਿਰਦਾ ਤੂੰ ਸਾਰੀ।